ਦੋ ਦਿਨ ਵਿਆਹ ਵਿੱਚ ਅਤੇ ਤੀਜਾ ਦਿਨ ਸਾਡਾ ਸਫ਼ਰ ਵਿੱਚ ਬੀਤ ਗਿਆ ਸੀ। ਸਾਰੇ ਬਹੁਤ ਥੱਕ ਗਏ, ਰਿਸ਼ਤੇਦਾਰ ਵੀ ਬਹੁਤ ਥੱਕ ਗਏ ਸੀ। ਵਿਆਹ ਤੋਂ ਬਾਅਦ ਜਦ ਰਾਜ ਪਹਿਲੀ ਰਾਤ ਆਪਣੇ ਕਮਰੇ ਵਿੱਚ ਗਿਆ ਤਾਂ ਬਹੁਤ ਖੁਸ਼ ਸੀ। ਉਸ ਨੂੰ ਉਮੀਦ ਸੀ ਕਿ ਉਸ ਦੀ ਘਰਵਾਲੀ ਬੈੱਡ ਉੱਤੇ ਬੈਠੀ ਉਸ ਨੂੰ ਉਡੀਕ ਰਹੀ ਹੋਣੀ, ਪਰ ਪੂਰੀ ਰਾਤ ਫੋਨ ਅਤੇ ਫੋਟੋਆਂ ਵੇਖਦੇ ਹੋਏ ਕੁਰਸੀ ਤੇ ਬੈਠੀ ਸੀ। ਰਾਜ ਉਸ ਦੇ ਕੋਲ ਗਿਆ ਤੇ ਪੁੱਛਿਆ, ਤੂੰ ਇੱਥੇ ਕਿਉਂ ਬੈਠੀ ਹੈ? ਮੈਂ ਤੇਰੇ ਨਾਲ ਕੋਈ ਜ਼ਰੂਰੀ ਗੱਲ ਕਰਨੀ ਹੈ। ਪਰ ਉਹਨੇ ਕਿਹਾ, ਹੁਣ ਇਸ ਸਮੇਂ? ਰਾਜ ਹੈਰਾਨ ਹੋ ਗਿਆ ਸੀ। ਉਸ ਨੇ ਕਿਹਾ, ਹਾਂ, ਇਸੇ ਸਮੇਂ। ਥੋੜ੍ਹਾ ਚਿਰ ਰੁਕ ਕੇ ਪਾਰੋ ਨੇ ਕਿਹਾ, ਮੈਂ ਇਸ ਵਿਆਹ ਲਈ ਤਿਆਰ ਨਹੀਂ ਸੀ। ਰਾਜ ਇੱਕਦਮ ਚੁੱਪ ਹੋ ਗਿਆ ਸੀ ਤੇ ਕਹਿਣ ਲੱਗਾ, ਪਾਰੋ, ਤੂੰ ਇਹ ਕੀ ਕਹਿ ਰਹੀ ਹੈ? ਤੈਨੂੰ ਹੋਸ਼ ਵੀ ਹੈ? ਹਾਲੇ ਪਰਸੋਂ ਤਾਂ ਸਾਡਾ ਵਿਆਹ ਹੋਇਆ ਤੇ ਅੱਜ ਤੂੰ ਕਹਿ ਰਹੀ ਹੈ ਕਿ ਤੂੰ ਇਸ ਵਿਆਹ ਲਈ ਰਾਜ਼ੀ ਨਹੀਂ ਸੀ, ਤੈਨੂੰ ਇਹ ਵਿਆਹ ਮਨਜ਼ੂਰ ਨਹੀਂ ਸੀ। ਜੇ ਤੈਨੂੰ ਵਿਆਹ ਮਨਜ਼ੂਰ ਨਹੀਂ ਸੀ ਤਾਂ ਤੂੰ ਮੈਨੂੰ ਪਹਿਲਾਂ ਦੱਸਣਾ ਸੀ। ਇੰਨਾ ਸਭ ਕੁਝ ਹੋਣ ਤੋਂ ਬਾਅਦ ਹੁਣ ਪਿੱਛੇ ਮੁੜਨਾ ਬਹੁਤ ਮੁਸ਼ਕਲ ਹੈ। ਰਾਜ ਇਹ ਕਹਿ ਕੇ ਚੁੱਪ ਹੋ ਗਿਆ ਸੀ। ਪਰ ਉਸਨੇ ਦੱਸਿਆ ਕਿ ਮੇਰੇ ਮਾਂ-ਪਿਓ ਦਾ ਮੇਰੇ ਬਚਪਨ ਵਿੱਚ ਹੀ ਦੇਹਾਂਤ ਹੋ ਗਿਆ ਸੀ। ਮੈਨੂੰ ਮੇਰੇ ਨਾਨਕਿਆਂ ਨੇ ਪਾਲਿਆ। ਮਾਮਾ ਤਾਂ ਮੈਨੂੰ ਬਹੁਤ ਪਿਆਰ ਕਰਦਾ ਸੀ, ਪਰ ਮੇਰੀ ਮਾਮੀ ਹਮੇਸ਼ਾ ਮੇਰੇ ਨਾਲ ਗਲਤ ਵਰਤਾਅ ਕਰਦੀ, ਘਰ ਦੇ ਸਾਰੇ ਕੰਮ ਮੇਰੇ ਤੋਂ ਕਰਾਉਂਦੀ। ਹਰ ਜ਼ਰੂਰਤ ਤੇ ਇੱਛਾ ਨੂੰ ਲੈ ਕੇ ਮੈਂ ਆਪਣੇ ਮਨ ਨੂੰ ਮਾਰ ਕੇ ਰਹਿ ਜਾਂਦੀ ਸੀ। ਮੇਰੇ ਕਰਕੇ ਮੇਰੇ ਮਾਮੇ ਤੇ ਮਾਮੀ ਦੀ ਲੜਾਈ ਹੁੰਦੀ ਸੀ। ਉਹਨਾਂ ਦੇ ਆਰਥਿਕ ਹਾਲਾਤ ਵੀ ਕੁਝ ਚੰਗੇ ਨਹੀਂ ਸੀ, ਇਸ ਲਈ ਮੈਂ ਵੀ ਤੰਗ ਆ ਕੇ ਇਸ ਰਿਸ਼ਤੇ ਲਈ ਹਾਂ ਕਰ ਦਿੱਤੀ ਸੀ। ਉਸ ਸਮੇਂ ਮੈਨੂੰ ਜੋ ਸਹੀ ਲੱਗਿਆ ਮੈਂ ਕੀਤਾ, ਪਰ ਹੁਣ ਤਾਂ ਵਿਆਹ ਹੋ ਗਿਆ ਨਾ। ਰਾਜ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ। ਉਸ ਨੇ ਕਿਹਾ, ਪਰ ਮੈਂ ਤੇਰੇ ਨਾਲ ਵਿਆਹ ਨਹੀਂ ਕਰਨਾ ਚਾਹੁੰਦੀ ਸੀ। ਰਾਜ ਨੇ ਪੁੱਛਿਆ, ਫਿਰ ਤੂੰ ਕਿਸ ਨਾਲ ਵਿਆਹ ਕਰਨਾ ਚਾਹੁੰਦੀ ਸੀ? ਰਾਜ ਬਹੁਤ ਗੁੱਸੇ ਵਿੱਚ ਸੀ। ਉਸ ਦੀ ਆਵਾਜ਼ ਥੋੜ੍ਹੀ ਉੱਚੀ ਹੋ ਗਈ ਸੀ। ਪਾਰੋ ਨੇ ਕਿਹਾ, ਇੰਨੀ ਉੱਚੀ ਬੋਲ ਕੇ ਤੁਸੀਂ ਮੈਨੂੰ ਡਰਾ ਨਹੀਂ ਸਕਦੇ। ਨਾਲ ਵਾਲੇ ਕਮਰੇ ਵਿੱਚ ਸਭ ਨੂੰ ਤੁਹਾਡੀਆਂ ਆਵਾਜ਼ਾਂ ਸੁਣਦੀਆਂ ਨੇ। ਰਾਜ ਨੇ ਹੌਲੀ ਦੇ ਕੇ ਪਾਰੋ ਨੂੰ ਕਿਹਾ ਕਿ ਮੈਂ ਮਾਂ-ਪਿਓ ਦਾ ਇਕੱਲਾ ਪੁੱਤਰ ਹਾਂ। ਮੇਰੀ ਘਰਵਾਲੀ ਯਾਨੀ ਕਿ ਤੂੰ ਮੇਰੇ ਘਰਦਿਆਂ ਦੀ ਨੂੰਹ ਹੈ ਤੇ ਇੱਜ਼ਤ ਹੈ। ਲੋਕ ਕੀ ਕਹਿਣਗੇ? ਰਾਜ ਹੌਲੀ-ਹੌਲੀ ਪਾਰੋ ਨੂੰ ਕਹਿ ਰਿਹਾ ਸੀ। ਪਰ ਉਹਨੇ ਕਿਹਾ, ਇਹ ਤੁਹਾਡੀ ਸਿਰਦਰਦੀ ਹੈ, ਇਸ ਵਿੱਚ ਮੈਂ ਕੀ ਕਰ ਸਕਦੀ ਹਾਂ? ਰਾਜ ਦਾ ਪਾਰਾ ਹੋਰ ਚੜ੍ਹ ਗਿਆ ਸੀ। ਉਸਨੇ ਆਪਣੇ ਆਪ ਨੂੰ ਸੰਭਾਲਿਆ ਤੇ ਉਸ ਨੂੰ ਪਹਿਲੀ ਰਾਤ ਤਮਾਸ਼ਾ ਕਰਨਾ ਸਹੀ ਨਹੀਂ ਲੱਗ ਰਿਹਾ ਸੀ। ਪਾਰੋ ਦੇ ਵਰਤਾਅ ਤੋਂ ਬਹੁਤ ਦੁਖੀ ਸੀ। ਉਸ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ। ਤਿੰਨ ਦਿਨ ਪਹਿਲਾਂ ਉਸ ਦਾ ਵਿਆਹ ਹੋਇਆ ਸੀ ਤੇ ਅੱਜ ਉਸ ਦੀ ਘਰਵਾਲੀ ਕਹਿ ਰਹੀ ਸੀ ਕਿ ਉਸ ਨੂੰ ਇਹ ਵਿਆਹ ਮਨਜ਼ੂਰ ਨਹੀਂ। ਇਸ ਤੋਂ ਜ਼ਿਆਦਾ ਉਹ ਕੀ ਕਰ ਸਕਦਾ ਸੀ? ਇਸ ਨੂੰ ਉਹ ਜ਼ਹਿਰ ਦਾ ਘੁੱਟ ਭਰ ਕੇ ਬੈੱਡ ਦੇ ਉੱਤੇ ਬੈਠ ਗਿਆ ਤੇ ਕਹਿਣ ਲੱਗਾ, ਇਹ ਗੱਲ ਦੱਸ, ਤੈਨੂੰ ਮੈਂ ਪਸੰਦ ਨਹੀਂ, ਇਸ ਦਾ ਮਤਲਬ ਕੀ ਹੈ? ਰਾਜ ਨੇ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ। ਪਾਰੋ ਨੇ ਕਿਹਾ, ਹਾਂ, ਤੂੰ ਮੈਨੂੰ ਪਸੰਦ ਨਹੀਂ। ਰਾਜ ਨੇ ਕਿਹਾ, ਮੇਰੇ ਵਿੱਚ ਕੀ ਕਮੀ ਹੈ? ਉਸ ਨੇ ਕਿਹਾ, ਮੈਨੂੰ ਤੇਰੇ 'ਚ ਕੋਈ ਇੰਟਰਸਟ ਨਹੀਂ। ਰਾਜ ਉਸ ਨੂੰ ਪੁੱਛ ਰਿਹਾ ਸੀ ਕਿ ਮੈਨੂੰ ਸੱਚ ਦੱਸ, ਆਖਰ ਗੱਲ ਕੀ ਹੈ? ਉਸ ਤੋਂ ਸਹਿਣ ਨਹੀਂ ਹੋ ਰਿਹਾ ਸੀ। ਫਿਰ ਪਾਰੋ ਨੇ ਕਿਹਾ ਕਿ ਗੱਲ ਸੁਣ, ਮੈਂ ਕਿਸੇ ਹੋਰ ਨੂੰ ਪਿਆਰ ਕਰਦੀ ਹਾਂ ਅਤੇ ਮੈਂ ਉਸ ਨੂੰ ਭੁੱਲ ਨਹੀਂ ਸਕਦੀ। ਉਹ ਮੇਰੇ ਲਈ ਮੇਰਾ ਰੱਬ ਹੈ। ਮੈਂ ਉਸ ਦੇ ਪਿਆਰ ਵਿੱਚ ਖੋਈ ਰਹਿੰਦੀ ਹਾਂ। ਉਹ ਮੇਰੇ ਸਰੀਰ ਦੇ ਰੋਮ-ਰੋਮ ਵਿੱਚ ਵੱਸਦਾ। ਮੈਂ ਉਸ ਨੂੰ ਇੰਨਾ ਪਿਆਰ ਕੀਤਾ, ਪਰ ਅਸੀਂ ਇੱਕ ਦੂਜੇ ਨਾਲ ਵਿਆਹ ਨਹੀਂ ਕਰ ਸਕਦੇ। ਜਿਸ ਸਮੇਂ ਮੈਨੂੰ ਹੌਸਲੇ ਤੇ ਪਿਆਰ ਦੀ ਲੋੜ ਸੀ, ਉਸ ਸਮੇਂ ਮੈਨੂੰ ਉਸ ਨੇ ਸਾਥ ਦਿੱਤਾ ਤੇ ਕਦੇ ਕੁਝ ਗਲਤ ਨਹੀਂ ਕੀਤਾ। ਸਾਰੇ ਰਿਸ਼ਤੇ ਕਦੋਂ ਦਿਲ ਤੋਂ ਤਿਆਗ ਦਿੱਤੇ, ਪਤਾ ਹੀ ਨਾ ਲੱਗਾ। ਮੇਰਾ ਆਸ਼ਿਕ ਕਿਸੇ ਬੰਧਨ ਨੂੰ ਨਹੀਂ ਮੰਨਦਾ। ਤੇਰੇ ਨਾਲ ਵਿਆਹ ਕਰਾਉਣਾ ਮੇਰੀ ਮਜਬੂਰੀ ਸੀ। ਰਾਜ ਦਾ ਦਿਮਾਗ ਕੰਮ ਨਹੀਂ ਕਰ ਰਿਹਾ ਸੀ। ਇੱਕ ਨਵੀਂ ਨਵੇਲੀ ਦੁਲਹਨ ਪਹਿਲੀ ਰਾਤ ਸਾਫ਼ ਕਿਸੇ ਹੋਰ ਦੇ ਨਾਲ ਉਸ ਦਾ ਰਿਸ਼ਤਾ ਹੋਣ ਬਾਰੇ ਆਪਣੇ ਘਰ ਵਾਲੇ ਨੂੰ ਦੱਸ ਰਹੀ ਸੀ। ਹੈਰਾਨੀ ਵਾਲੀ ਗੱਲ ਸੀ, ਉਸ ਨੂੰ ਕੋਈ ਪਛਤਾਵਾ ਵੀ ਨਹੀਂ ਸੀ। ਜਿੱਦਾਂ ਹੀ ਵਿਆਹ ਪੱਕਾ ਹੋਇਆ ਸੀ, ਲਗਾਤਾਰ ਉਸ ਬਾਰੇ ਘਰ ਵਿੱਚ ਗੱਲ ਹੁੰਦੀ ਰਹਿੰਦੀ। ਰਾਜ ਨੇ ਆਪਣੇ ਆਉਣ ਵਾਲੇ ਭਵਿੱਖ ਨੂੰ ਲੈ ਕੇ ਸੁਪਨੇ ਵੀ ਸਜਾ ਲਏ ਸੀ। ਹੁਣ ਉਹ ਸੋਚ ਰਿਹਾ ਸੀ, ਜਦ ਸਭ ਨੂੰ ਪਤਾ ਲੱਗੂਗਾ ਫਿਰ ਕੀ ਬਣੂਗਾ, ਦਾ ਕੀ ਮਾਹੌਲ ਹੋਊਗਾ। ਰਾਜ ਦੇ ਪਿਓ ਦੀ ਥੋੜ੍ਹੇ ਦਿਨ ਪਹਿਲਾਂ ਬਾਈਪਾਸ ਸਰਜਰੀ ਹੋਈ ਸੀ। ਉਹਨਾਂ ਤੋਂ ਇਹ ਧੱਕਾ ਬਰਦਾਸ਼ਤ ਨਹੀਂ ਹੋਣਾ। ਮਾਂ ਦੇ ਉੱਤੇ ਕੀ ਬੀਤੂਗੀ, ਚਾਰ ਲੋਕਾਂ ਨਾਲ ਗੱਲ ਨਹੀਂ ਕਰ ਸਕੂਗੀ। ਹੁਣ ਤੱਕ ਸਮਾਜ ਦੇ ਵਿੱਚ ਉਹ ਸਿਰ ਚੁੱਕ ਕੇ ਤੁਰਦੇ ਸੀ ਤੇ ਹੁਣ ਲੋਕ ਉਹਨਾਂ ਬਾਰੇ ਗੱਲਾਂ ਕਰਨਗੇ। ਇਹ ਸੋਚ-ਸੋਚ ਕੇ ਰਾਜ ਦਾ ਸਿਰ ਫਟ ਰਿਹਾ ਸੀ। ਕੁਝ ਸਮਝ ਨਹੀਂ ਆ ਰਿਹਾ ਸੀ ਕੀ ਹੋ ਗਿਆ ਸੀ। ਇਹ ਸਭ ਦੱਸਣ ਤੋਂ ਬਾਅਦ ਉਸਨੇ ਕਿਹਾ, ਮੈਂ ਤੇਰੇ ਕਮਰੇ ਵਿੱਚ ਕਿੱਦਾਂ ਰੁਕ ਸਕਦੀ ਹਾਂ? ਰਾਜ ਨੇ ਕਿਹਾ, ਤੂੰ ਜਾਣਾ ਚਾਹੁੰਦੀ ਹੈ? ਉਸਨੇ ਕਿਹਾ, ਹਾਲੇ ਤਾਂ ਨਹੀਂ ਮੈਨੂੰ ਪਤਾ। ਥੋੜ੍ਹੇ ਚਿਰ ਲਈ ਦੋਨੋਂ ਸ਼ਾਂਤ ਹੋ ਗਏ। ਰਾਜ ਉਸ ਵੱਲ ਵੇਖ ਰਿਹਾ ਸੀ। ਉਹ ਨੀਵੀਂ ਪਾਈ ਖੜ੍ਹੀ ਸੀ, ਜਿੱਦਾਂ ਸਭ ਕੁਝ ਦੱਸ ਕੇ ਵਿਹਲੀ ਹੋ ਗਈ ਸੀ। ਹੁਣ ਫੈਸਲਾ ਰਾਜ ਨੇ ਲੈਣਾ ਸੀ। ਆਖਰ ਇਸ ਗੱਲ ਦਾ ਕੀ ਹੱਲ ਸੀ? ਸੋਚ-ਸੋਚ ਕੇ ਪਰੇਸ਼ਾਨ ਹੋ ਰਿਹਾ ਸੀ। ਉਸ ਦਾ ਮੰਨਣਾ ਸੀ ਵਿਆਹ ਤੋਂ ਪਹਿਲਾਂ ਕੋਈ ਵੀ ਸੰਬੰਧ ਕੁੜੀਆਂ ਲੁਕਾਉਂਦੀਆਂ ਨੇ ਤੇ ਆਪਣੀ ਨਵੀਂ ਗ੍ਰਸਤੀ ਵਿੱਚ ਰੁੱਝ ਜਾਂਦੀਆਂ ਨੇ, ਤੇ ਇਹ ਤਾਂ ਕੁਝ ਅਲੱਗ ਹੀ ਤਰ੍ਹਾਂ ਦੀ ਸੀ। ਪਰ ਉਸ ਕੋਲ ਤਾਂ ਸਾਰੀ ਗੱਲ ਪਹਿਲੀ ਹੀ ਰਾਤ ਆ ਗਈ ਸੀ। ਇਸ ਦਾ ਮਤਲਬ ਇਹ ਸੀ ਕਿ ਪਾਰੋ ਉਸ ਨੂੰ ਛੱਡ ਕੇ ਜਾਣਾ ਚਾਹੁੰਦੀ ਸੀ। ਉਸ ਨੂੰ ਇਸ ਗੱਲ ਦਾ ਬਿਲਕੁਲ ਪਛਤਾਵਾ ਨਹੀਂ ਸੀ। ਜ਼ਿੰਦਗੀ ਵਿੱਚ ਕਈ ਵਾਰੀ ਬੁਰਾ ਸਮਾਂ ਆ ਜਾਂਦਾ, ਜੋ ਚੀਜ਼ ਸਾਡੀ ਮਰਜ਼ੀ ਦੇ ਅਨੁਸਾਰ ਨਹੀਂ ਹੁੰਦੀ। ਪਰ ਹੁਣ ਰਾਜ ਨੇ ਰਾਸਤਾ ਕੱਢਣਾ ਸੀ। ਉਸ ਨੇ ਕਿਹਾ, ਮੈਂ ਤੇਰੇ ਆਸ਼ਿਕ ਬਾਰੇ ਕੁਝ ਨਹੀਂ ਜਾਣਦਾ ਕਿ ਉਸ ਨੇ ਘੱਟ ਉਮਰ ਵਿੱਚ ਸਹੀ ਕੀਤਾ ਜਾਂ ਗਲਤ ਕੀਤਾ।
ਪਿਆਰ ਹਮੇਸ਼ਾ ਗਲਤ ਹੁੰਦੇ ਨੇ। ਤੂੰ ਸਮਾਂ ਰਹਿੰਦੇ ਹੋਏ ਹੀ ਸਾਵਧਾਨ ਹੋ ਜਾ ਤੇ ਉਸ ਬਾਰੇ ਸੋਚਣਾ ਛੱਡ ਦੇ, ਨਹੀਂ ਤਾਂ ਅੱਗੇ ਜਾ ਕੇ ਤੈਨੂੰ ਮੁਸ਼ਕਲ ਹੋ ਜਾਣੀ ਹੈ। ਪਿਆਰ ਦੇ ਰਾਸਤੇ ਵਿੱਚ ਬਹੁਤ ਮੁਸ਼ਕਲਾਂ ਆਉਂਦੀਆਂ ਨੇ। ਪਾਰੋ ਨੇ ਕਿਹਾ ਕਿ ਮੈਂ ਸਭ ਸਹਿਣ ਨੂੰ ਤਿਆਰ ਹਾਂ। ਇਹ ਸੁਣ ਕੇ ਰਾਜ ਨੂੰ ਹੋਰ ਗੁੱਸਾ ਚੜ੍ਹ ਗਿਆ ਸੀ। ਉਸ ਨੇ ਸੋਚ ਲਿਆ ਸੀ ਬਹਿਸ ਦਾ ਕੋਈ ਫਾਇਦਾ ਨਹੀਂ। ਉਸ ਨੇ ਕਿਹਾ, ਇੱਕ ਕੰਮ ਕਰ, ਦੋ ਚਾਰ ਦਿਨ ਜਾਣ ਦੇ, ਫਿਰ ਮੈਂ ਤੈਨੂੰ ਤੇਰੇ ਮਾਮੇ ਦੇ ਘਰ ਛੱਡ ਆਵਾਂਗਾ। ਜੋ ਤੈਨੂੰ ਠੀਕ ਲੱਗੇ ਤੂੰ ਉਹ ਕਰੀਂ। ਉਦੋਂ ਤੱਕ ਇਸ ਬਾਰੇ ਕੋਈ ਗੱਲ ਨਾ ਕਰੀਂ। ਤੇ ਹਾਂ, ਚਿੰਤਾ ਕਰਨ ਦੀ ਕੋਈ ਲੋੜ ਨਹੀਂ। ਇੱਕ ਘਰਵਾਲੀ ਹੋਣ ਦੇ ਨਾਤੇ ਮੈਂ ਤੇਰੇ ਨਾਲ ਕੁਝ ਵੀ ਗਲਤ ਵਰਤਾਅ ਨਹੀਂ ਕਰੂੰਗਾ। ਤੂੰ ਆਰਾਮ ਨਾਲ ਸੌਂ ਜਾ ਤੇ ਮੈਂ ਨੀਚੇ ਜ਼ਮੀਨ ਤੇ ਸੌਂ ਜਾਂਦਾ। ਸਵੇਰੇ ਜਦੋਂ ਰਾਜ ਦੀ ਅੱਖ ਦੇਰ ਨਾਲ ਖੁੱਲ੍ਹੀ, ਅੱਠ ਵੱਜ ਗਏ ਸੀ। ਪਾਰੋ ਕਮਰੇ ਵਿੱਚ ਨਹੀਂ ਸੀ ਤੇ ਉਹ ਸੋਚ ਰਿਹਾ ਸੀ ਕਿਤੇ ਉਹ ਸਭ ਕੁਝ ਦੱਸ ਕੇ ਚਲੀ ਤਾਂ ਨਹੀਂ ਗਈ। ਉਹ ਛੇਤੀ ਨਾਲ ਬਾਹਰ ਗਿਆ ਤੇ ਉਸ ਨੇ ਵੇਖਿਆ ਕਿ ਉਹ ਤਿਆਰ ਹੋ ਕੇ ਉਸ ਦੇ ਪਾਪਾ ਨਾਲ ਮੰਦਰ ਵਿੱਚ ਬੈਠੀ ਪੂਜਾ ਕਰ ਰਹੀ ਸੀ ਤੇ ਆਰਤੀ ਕਰ ਰਹੀ ਸੀ। ਇਹ ਸਭ ਵੇਖ ਕੇ ਰਾਜ ਹੈਰਾਨ ਹੋ ਗਿਆ ਸੀ। ਪਾਰੋ ਦੇ ਚਿਹਰੇ ਤੇ ਇੱਕ ਅਲੱਗ ਹੀ ਨੂਰ ਸੀ। ਰਾਤ ਦੀ ਪਾਰੋ ਤੇ ਹੁਣ ਦੀ ਪਾਰੋ ਤੇ ਬਹੁਤ ਫਰਕ ਸੀ। ਰਾਜ ਨੂੰ ਆਪਣੀਆਂ ਅੱਖਾਂ ਤੇ ਯਕੀਨ ਨਹੀਂ ਆ ਰਿਹਾ ਸੀ। ਬਹੁਤ ਸਮੇਂ ਤੱਕ ਉਹ ਦੇਖਦਾ ਰਿਹਾ। ਇੰਨੇ ਵਿੱਚ ਰਾਜ ਦੇ ਪਿਓ ਦੀ ਨਜ਼ਰ ਉਸ ਤੇ ਪਈ ਤੇ ਕਹਿਣ ਲੱਗੇ, ਪਾਰੋ, ਤੇਰਾ ਪਤੀ ਪਰਮੇਸ਼ਰ ਉੱਠ ਗਿਆ, ਜਾ ਕੇ ਚਾਹ ਬਣਾ ਕੇ ਉਸ ਨੂੰ ਦੇ ਦੇ। ਰਾਜ ਆਪਣੇ ਕਮਰੇ ਵਿੱਚ ਚਲਾ ਗਿਆ। ਉਸ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ। ਥੋੜ੍ਹੇ ਚਿਰ ਵਿੱਚ ਪਾਰੋ ਚਾਹ ਦਾ ਕੱਪ ਲੈ ਕੇ ਆਈ ਤੇ
ਤੇ ਰਾਜ ਨੇ ਉਸ ਨੂੰ ਰੋਕ ਲਿਆ। ਰਾਜ ਨੇ ਕਿਹਾ, ਮੇਰੀ ਗੱਲ ਸੁਣੋ। ਤਾਂ ਪਾਰੋ ਨੇ ਕਿਹਾ, ਹਾਲੇ ਪੂਜਾ ਬਾਕੀ ਹੈ। ਇਹ ਕਹਿ ਕੇ ਬਾਹਰ ਚਲੀ ਗਈ। ਰਾਜ ਨੇ ਉਸ ਨੂੰ ਬਹੁਤ ਕੁਝ ਪੁੱਛਣਾ ਸੀ। ਰਾਤ ਦੀ ਪਾਰੋ ਤੇ ਹੁਣ ਦੀ ਪਾਰੋ ਵਿੱਚ ਉਸ ਨੂੰ ਫਰਕ ਮਹਿਸੂਸ ਹੋ ਰਿਹਾ ਸੀ। ਇੰਨੇ ਵਿੱਚ ਮਾਂ ਦੀ ਆਵਾਜ਼ ਆਈ, ਰਾਜ ਬਾਹਰ ਆ ਜਾ, ਪਾਰੋ ਨੇ ਨਾਸ਼ਤਾ ਬਣਾ ਦਿੱਤਾ, ਅਸੀਂ ਸਾਰੇ ਤੈਨੂੰ ਉਡੀਕ ਰਹੇ ਹਾਂ। ਰਾਜ ਬਾਹਰ ਆ ਗਿਆ ਸੀ। ਪਾਰੋ ਨੇ ਉਸ ਨੂੰ ਨਾਸ਼ਤਾ ਦਿੱਤਾ। ਫਿਰ ਉਸ ਦੀ ਭੈਣ ਨੇ ਪੁੱਛਿਆ, ਵੀਰੇ, ਭਾਬੀ ਨੂੰ ਹਨੀਮੂਨ ਤੇ ਕਿੱਥੇ ਲੈ ਕੇ ਜਾ ਰਹੇ ਹੋ? ਰਾਜ ਨੇ ਕਿਹਾ, ਕਿਤੇ ਵੀ ਨਹੀਂ। ਰਾਜ ਦੀ ਮਾਂ ਉਸ ਵੱਲ ਵੇਖ ਰਹੀ ਸੀ। ਉਸ ਨੇ ਕਿਹਾ, ਕੱਲ੍ਹ ਹੀ ਇਸ ਨੂੰ ਇਸ ਦੇ ਮਾਮੇ ਕੋਲ ਛੱਡਣਾ। ਮਾਂ ਨੇ ਪੁੱਛਿਆ, ਇੰਨੀ ਛੇਤੀ ਕਿਉਂ ਜਾਣਾ? ਰਾਜ ਨੇ ਕਿਹਾ, ਮਾਂ, ਪਾਰੋ ਦਾ ਮਨ ਹੈ, ਕੱਲ੍ਹ ਰਾਤ ਹੀ ਕਹਿ ਰਹੀ ਸੀ ਕਿ ਉਸ ਨੂੰ ਕੋਈ ਜ਼ਰੂਰੀ ਕੰਮ ਹੈ, ਇਸ ਲਈ ਉਸ ਨੂੰ ਜਾਣਾ ਪੈਣਾ। ਸਾਰੇ ਹੱਸਣ ਲੱਗੇ। ਉਹ ਥੋੜ੍ਹੀ ਦੇਰ ਚੁੱਪ ਹੋ ਗਿਆ। ਪਾਰੋ ਵੀ ਹੱਸ ਰਹੀ ਸੀ। ਰਾਜ ਨੂੰ ਸਮਝ ਨਹੀਂ ਆ ਰਿਹਾ ਸੀ ਕੀ ਹੋ ਰਿਹਾ। ਗੁੱਸੇ 'ਚ ਕਹਿਣ ਲੱਗਾ, ਇਸ ਵਿੱਚ ਹੱਸਣ ਦੀ ਕੀ ਲੋੜ ਹੈ? ਕੱਲ੍ਹ ਕਿਹੜੀ ਤਰੀਕ ਹੈ? ਮਾਂ ਨੇ ਪੁੱਛਿਆ ਤਾਂ ਰਾਜ ਦੇ ਮੂੰਹ 'ਚੋਂ ਨਿਕਲਿਆ, ਇੱਕ ਅਪ੍ਰੈਲ। ਤਾਂ ਭੈਣ ਨੇ ਕਿਹਾ, ਵੀਰੇ, ਤੇਰਾ ਅਪ੍ਰੈਲ ਫੂਲ ਬਣ ਗਿਆ, ਸਾਨੂੰ ਭਾਬੀ ਨੇ ਸਭ ਦੱਸ ਦਿੱਤਾ। ਉਸ ਦੀ ਮਾਂ ਇਹ ਕਹਿ ਕੇ ਇੱਕਦਮ ਹੱਸਣ ਲੱਗ ਪਈ ਸੀ।
ਰਾਜ ਚਿੜ ਗਿਆ ਸੀ। ਫਿਰ ਉਹ ਪ੍ਰੇਮੀ? ਉਸ ਨੇ ਕਿਹਾ ਤਾਂ ਉਹਨਾਂ ਨੇ ਕਿਹਾ, ਉਹ ਕ੍ਰਿਸ਼ਨ ਜੀ ਨੂੰ ਆਪਣੇ ਨਾਲ ਲੈ ਕੇ ਆਈ ਹੈ, ਜੋ ਕਿ ਪੂਜਾ ਘਰ ਵਿੱਚ ਨੇ। ਉਸ ਦੇ ਮਾਂ ਤੇ ਪਿਓ ਹੱਸਣ ਲੱਗੇ। ਸਭ ਨੂੰ ਵੇਖ ਕੇ ਰਾਜ ਹੱਸ ਰਿਹਾ ਸੀ ਤੇ ਇੰਨੇ ਵਿੱਚ ਰਾਜ ਤੇ ਪਾਰੋ ਦੀਆਂ ਨਜ਼ਰਾਂ ਇੱਕ ਦੂਜੇ ਨਾਲ ਟਕਰਾਈਆਂ।
ਅਤੇ ਪਿਆਰ ਦੀ ਮਜ਼ਬੂਤ ਡੋਰ ਵਿੱਚ ਉਹ ਬੰਨ੍ਹਣੇ ਸ਼ੁਰੂ ਹੋ ਗਏ ਸੀ। ਇਸ ਤਰ੍ਹਾਂ ਉਹਨਾਂ ਨੇ ਆਪਣੀ ਇੱਕ ਨਵੀਂ ਜ਼ਿੰਦਗੀ ਸ਼ੁਰੂ ਕੀਤੀ ਤੇ ਉਹ ਆਪਣੀ ਜ਼ਿੰਦਗੀ ਵਿੱਚ ਬੜੇ ਖੁਸ਼ ਨੇ ਅਤੇ ਆਪਣੇ ਪਰਿਵਾਰ ਨਾਲ ਖੁਸ਼ੀ-ਖੁਸ਼ੀ ਰਹਿ ਰਹੇ ਨੇ। ਹਾਂਜੀ ਦੋਸਤੋ, ਉਮੀਦ ਕਰਦੀ ਹਾਂ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਹੋਣੀ। ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਰਿਓ ਜੀ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰਿਓ। ਪੰਜਾਬੀ ਵਿਰਸਾ ਕਹਾਣੀਆਂ ਨੂੰ ਸਪੋਰਟ ਕਰਿਓ। ਤੁਹਾਡਾ ਸਾਰਿਆਂ ਦਾ ਕਹਾਣੀ ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ।